ਆਮ ਆਦਮੀ ਪਾਰਟੀ ਦੇ ਲੀਗਲ ਸੈੱਲ ਹੈੱਡ Himmat Singh Shergill ਬਾਰੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਕੀਤੀ ਗਈ ਨਿੱਜੀ ਟਿੱਪਣੀ ਦਾ ਜਵਾਬ ਸ਼ੇਰਗਿੱਲ ਨੇ ਦਿੱਤਾ ਹੈ। ਕੈਪਟਨ ਨੇ ਕੀ ਕੀਤੀ ਸੀ ਸ਼ੇਰਗਿੱਲ ਖਿਲਾਫ ਨਿੱਜੀ ਟਿੱਪਣੀ ਤੇ ਕਿਸ ਤਰ੍ਹਾਂ ਹਿੰਮਤ ਸਿੰਘ ਸ਼ੇਰਗਿੱਲ ਨੇ ਕੀਤਾ ਪਲਟਵਾਰ, ਸੁਣੋ ਹਿੰਮਤ ਸਿੰਘ ਸ਼ੇਰਗਿੱਲ ਦੀ ਜ਼ੁਬਾਨੀ।
ਦੇਖੋ ਜੀ, ਨਿਊਜ਼ ਰਿਪੋਰਟਸ ਆਈਆਂ ਸੀਗੀਆਂ। ਨਿਊਜ਼ ਰਿਪੋਰਟਸ ਦੇ ਵਿੱਚ ਇਹ ਦਿਖਾਇਆ ਗਿਆ ਸੀ ਕਿ ਕਿਵੇਂ ਇੱਕ ਨੈਕਸਸ ਹੈਗਾ ਕੈਪਟਨ ਅਮਰਿੰਦਰ ਸਿੰਘ, ਰਾਣਾ ਸੋਢੀ, ਸ਼ਿਵਲਾਲ ਡੋਡਾ, ਸੁਖਬੀਰ ਬਾਦਲ, ਕਿ ਕਿਵੇਂ ਲਿਕਰ ਟ੍ਰੇਡ 'ਚ ਇਹ ਚੇਨ ਹੈਗੀ, ਸਾਰੇ ਕਿਵੇਂ they are all riding on the same boat, they are all sailing on the same boat. ਉਹ ਆਇਆ ਸੀਗਾ ਤੇ ਮੈਂ ਉਹਦੀ ਜੁਡੀਸ਼ੀਅਲ ਪ੍ਰੋਬ ਮੰਗਿਆ ਸੀ। ਜੁਡੀਸ਼ੀਅਲ ਪ੍ਰੋਬ ਮੰਗਿਆ ਤੇ ਕੈਪਟਨ ਅਮਰਿੰਦਰ ਸਿੰਘ ਨੇ, ਜਿਹੜੇ ਕਿ ਫਾਰਮਰ ਚੀਫ ਮਿਨਿਸਟਰ ਰਹੇ ਨੇ ਪੰਜਾਬ ਦੇ, ਉਹਨਾਂ ਨੇ ਬੜੇ ਅਜੀਬ ਕਿਸਮ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ। ਉਹ ਕਹਿੰਦੇ ਜੀ ਮੇਰੇ ਪਿਤਾ ਜੀ ਤੇਰਾਂ ਸਾਲ ਪਹਿਲੋਂ, ਜਿਹਨਾਂ ਦੀ ਡੈਥ ਹੋ ਚੁੱਕੀ ਆ, ਉਹ ਸਰਕਾਰੀ ਵਕੀਲ ਸੀ, ਐਡੀਸ਼ਨਲ ਐਡਵੋਕੇਟ ਜਨਰਲ ਸੀ, ਤੇ ਉਹਨਾਂ ਨੇ ਉਹਨਾਂ ਦੇ ਕਿਹਾ ਜੀ ਅਸੀਂ ਇਹਨਾਂ ਨੂੰ ਐਡੀਸ਼ਨਲ ਐਡਵੋਕੇਟ ਜਨਰਲ ਲਗਾਇਆ ਸੀਗਾ, ਅਸੀਂ ਇਹਦੀ ਪੜ੍ਹਾਈ ਦੇ ਪੈਸੇ ਦਿੱਤੇ ਸੀਗੇ, ਇਸ ਤਰ੍ਹਾਂ ਦੀਆਂ ਗੱਲਾਂ। ਮੇਰਾ ਜਿਹੜਾ ਕੁਐਸਚਨ ਸੀਗਾ ਉਹਨੂੰ ਕੈਪਟਨ ਅਮਰਿੰਦਰ ਸਿੰਘ ਨੇ ਆਨਸਰ ਨਹੀਂ ਕੀਤਾ। ਆਹ ਗੱਲਾਂ ਕੀਤੀਆਂ ਜਿਹਦਾ ਕੋਈ ਵੀ ਬੇਸ ਨਹੀਂ ਹੈਗਾ। ਮੈਂ ਆਪਣੀਆਂ ਪੇ ਸਲਿੱਪਸ ਦਿਖਾ ਰਿਹਾ ਕਿ ਕਿਵੇਂ ਮੈਂ ਉੱਥੇ ਇੰਗਲੈਂਡ ਦੇ ਵਿੱਚ ਐਜ਼ ਅ ਸਿਕਿਉਰਿਟੀ ਗਾਰਡ ਕੰਮ ਕਰਦਾ ਸੀਗਾ ਤੇ ਅੱਜ ਜਿਵੇਂ ਮੇਰੀ ਚੁਤਾਲੀ ਵੀਕਸ ਸੀ, ਬਾਰਾਂ ਹਜ਼ਾਰ ਪਾਉਂਡਸ ਕੁਛ ਦੀ ਕਮਾਈ ਹੈਗੀ ਆ, ਤੇ ਆ ਮੈਂ ਕਿਵੇਂ ਅਠਾਰਾਂ ਸੌ ਪਾਉਂਡ ਉੱਥੇ ਕੁਛ ਆਪਣਾ ਮੈਂ ਟੈਕਸ ਵੀ ਭਰਿਆ ਗਵਰਨਮੈਂਟ ਨੂੰ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਇਹ ਵੀ ਕਹਿਣਾ ਕਿ ਇਹਦੇ ਪਿਤਾ ਜੀ ਸਾਡੇ ਨਾਲ ਸੀਗੇ, ਜੇ ਅਸੀਂ ਮਾੜੇ ਹਾਂ ਤੇ ਉਹ ਵੀ ਮਾੜੇ ਸੀ। My father was a law officer and my father died within first three and half four months of Captain coming to power in two thousand two, ਔਰ three and half four months ਉਹਨਾਂ ਨੂੰ ਹੋਏ ਸੀਗੇ as additional advocate general he passed away. ਉਸ ਤੋਂ ਪਹਿਲਾਂ ਵੀ ਉਹ ਨਾਈਨਟੀਜ਼ ਵੀ ਐਡੀਸ਼ਨਲ ਐਡਵੋਕੇਟ ਜਨਰਲ ਰਹੇ ਆ, ਏਟੀਜ਼ ਵੀ ਉਹ ਸਰਕਾਰੀ ਵਕੀਲ ਰਹੇ ਹੈਗੇ ਆ। ਸੋ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਇਹਦੇ ਫਾਦਰ ਨੂੰ ਸਰਕਾਰੀ ਵਕੀਲ ਲਾਇਆ ਸੀਗਾ, ਹੁਣ ਇਹ ਸਾਡੇ ਖਿਲਾਫ ਇਹ ਕਿਉਂ ਬੋਲਦਾ ਹੈਗਾ? ਮੈਂ ਤਾਂ ਜੀ ਸੱਚ ਦੇ ਖਿਲਾਫ, ਸੱਚ ਦੇ ਆਵਾਜ਼ ਉਠਾਉਣੀ ਹੈ, ਝੂਠ ਦੇ ਖਿਲਾਫ ਅਸੀਂ ਬੋਲਣਾ ਹੀ ਬੋਲਣਾ। I said let there be a judicial probe. Captain Amarinder Singh should welcome a judicial probe. Let Rana Sodhi, Captain Amarinder Singh, Shivlal Doda, Sukhbir Badal and all the politicians in Punjab who are having liquor licenses, whether they are in Congress, whether they are in Akali Dal, let them all be probed and also let ਉਹਨਾਂ ਦੇ ਜਿਹੜੇ ਆਪਸ ਦੇ ਨੈਕਸਸ ਹੈਗੇ ਆ, let all that be also probed.